ਸਤਿਗੁਰ ਜੀ ਮੇਰਾ ਨਾਮ ਅਭਿਸ਼ੇਕ ਸ਼ੰਕੀ ਆ ਅੱਜ ਨਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਨਾ ਸ਼ਹਿਰ ਦਾ ਮੁੱਦਾ ਉਹਦੇ ਬਾਰੇ ਮੈਂ ਸ਼ਹਿਰ ਵਾਸੀਆਂ ਨੂੰ ਖਾਸ ਕਰਕੇ ਜਿਹੜੇ ਸਾਡੇ ਯੰਗ ਯੂਥ ਹਨਾ ਉਹਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਨਾ ਕਿ ਸਾਡੇ ਨੇ ਇੱਕ ਯੂਟਿਊਬਰ ਇਨਫਲੂਐਂਸਰ ਆ ਪਹਿਲਾਂ ਤੇ ਇੱਕ ਦੀਪਿਕਾ ਲੁਤਰਾ ਯੂਨ ਰੱਜ ਅਗੰਬਰ ਸਰ ਗੰਦ ਪਾਇਆ ਨੇ ਕੋਈ ਕਿਸੇ ਨੂੰ ਛੱਡੀ ਅੰਬਰ ਸਰ ਨੂੰ ਬਦਨਾਮ ਕਰਨ ਤੇ ਸ਼ਾਇਦ ਇਹਨਾਂ ਨੂੰ ਅੰਬਰ ਸਰ ਦਾ ਨਾ ਹਿਸਟਰੀ ਦਾ ਨਹੀਂ ਪਤਾ ਕਿ ਇੱਥੇ ਕਿੰਨੇ ਗੁਰੂ ਪੀਰ ਪਗੰਬਰ ਤੇ ਕਿੰਨੀਆਂ ਉਹਨਾਂ ਦੀਆਂ ਤੁਰਫਾਨੀਆਂ ਵਾ ਇਹਨਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਆ ਇਹਨਾਂ ਦੀ ਅੰਮ੍ਰਿਤਸਰ ਨਾਲ ਸ਼ਾਇਦ ਕੋਈ ਦੁਸ਼ਮਣੀ ਹੈ ਕਿ ਇਹਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡਣਦੇ ਜਿੱਥੇ ਕੋ ਪਹਿਲਾਂ ਹੀ ਉਹਨੇ ਰਾਜ ਕੇ ਗੰਦ ਪਾਇਆ ਰਾਜ ਕੇ ਬਦਨਾਮ ਕੀਤਾ ਉੱਥੇ ਕਾ ਨਵੀਂ ਇੱਕ ਬਲਾ ਆਈ ਆ ਔਰ ਉਹੀ ਬਤਰਾ ਆ ਵੀਡੀਓ ਵੇਖਿਓ ਦੀ ਇਹ ਕਹਿ ਕੀ ਰਹੀ ਆ ਜੀ ਇਹਦੇ ਵਿੱਚ ਨਾ ਅੰਮ੍ਰਿਤਸਰ ਦੇ ਜਿਹੜੇ ਸਾਡਾ ਯੂਥ ਆ ਨਾ ਜਿਹੜੇ ਸਾਡੇ ਯੰਗ ਬਲੱਡ ਆ ਉਹਨਾਂ ਨੇ ਫੁਗਰੇ ਦਸੰਡੀ ਆ ਉਹਨਾਂ ਨੂੰ ਕਹਿਂਦੀ ਆ ਕਿਸੇ ਜਗ੍ਹਾ ਦੇ ਪਾਰੇ ਨਾ ਕਿਤੇ ਇਹ ਐਡ ਦੇਣ ਗਈ ਆ ਪੈਨਾਂ ਨੂੰ ਇਹ ਦੱਸੇਗੇ ਕਿੰਨੇ ਲੱਖ ਰੁਪਏ ਕਮਾਉਂਦੀ ਆ ਜਿਹੜੇ ਐਡ ਦੇ ਕੇ ਪੈਸੇ ਕਮਾਉਂਦੀ ਆਏ ਕਿੰਨੇ ਕੀ ਦੀ ਫੀਸ ਆ ਕਿ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਫੁਗਰੇ ਕਹਿਣ ਦੀ ਆ ਕਿ ਇਹ ਜਗ੍ਹਾ ਤੇ ਐਡ ਦੇਂਡੀਆਂ ਕਿ ਜੇ ਤੁਹਾਡੇ ਕੋਲ 10 ਲੱਖ ਰੁਪਏ ਆ ਗਏ ਦੇਖ ਲੋ ਜੋ ਨਹੀਂ ਤੇ ਦੌੜਦੇ ਹੋ ਇਥੋਂ ਇਹ ਕਿੰਨੇ ਕੀ ਇਹਦਾ ਕਿੰਨਾ ਕੁ ਲੈਵਲ ਜਿਹੜਾ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਫੁਗਰੇ ਦੱਸਣ ਦੀ ਆ ਕਿੰਨਾ ਕੁ ਦਾ ਸਟੇਟਸ ਆ ਪਹਿਲਾਂ ਹੀ ਦੱਸੇ ਕੋਈ ਵੀ ਬ੍ਰਾਂਡ ਕੋਈ ਵੀ ਚੀਜ਼ ਜਦੋਂ ਲਾਂਚ ਹੁੰਦੀ ਆ ਨਾ ਸਾਡੇ ਅੰਮ੍ਰਿਤਸਰ ਦੇ ਜਿਹੜੇ ਮੁੰਡੇ ਆ ਨਾ ਪਹਿਲਾਂ ਉਹਨੂੰ ਪਾਉਂਦੇ ਆ ਜੰਪ ਵੱਡੀਆਂ ਵੱਡੀਆਂ ਗੱਡੀਆਂ ਵਧੀਆ ਬ੍ਰਾਂਡ ਦੀਆਂ ਸਾਡੇ ਅੰਮ੍ਰਿਤਸਰ ਦੇ ਮੁੰਲੇ ਯੂਜ਼ ਕਰਦੇ ਆ ਜਾ ਦੇ ਅੰਮ੍ਰਿਤਸਰ ਦੇ ਕਿਹੇ ਚੱਜ ਦੇ ਬੰਦੇ ਨੇ ਆਦਾ ਮੁੰਡੇ ਨਾਲ ਵਾਹ ਹੀ ਨਹੀਂ ਪਿਆ ਜਿਹੜਾ ਅੰਮ੍ਰਿਤਸਰ ਦੇ ਇਹ ਇਹ ਦਲਾਂ ਨੇ ਸਾਨੂੰ ਦੁੱਖ ਆ ਇਸ ਚੀਜ਼ ਦਾ ਇਹ ਸਾਡੇ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਬਦਨਾਮ ਕਰ ਰਹੇ ਜਿੱਥੇ ਮੈਨੂੰ ਦੁੱਖ ਆ ਜਿੱਥੇ ਮੈਨੂੰ ਗੁੱਸਾ ਜਿਹੜਾ ਵੀਡੀਓ ਵੇਖ ਕੇ ਤੇ ਮੈਂ ਅੱਜ ਇੱਥੇ ਆਇਆ ਮੈਂ ਪਹਿਲੀ ਵਾਰੀ ਸ਼ਾਇਦ ਕੋਈ ਵੀਡੀਓ ਪਾਈ ਜਾਂ ਮੈਂ ਪਹਿਲੀ ਵਾਰੀ ਕਿਤੇ ਲਾਈਵ ਹੋ ਲਗਾ ਕੇ ਦੱਸ ਲਗਾ ਸੋ ਇਸ ਕਰਕੇ ਮੇਰੀ ਬੇਨਤੀ ਆ ਮੇਰੇ ਨਾਲ ਨਾਲ ਕਈ ਸਾਡੇ ਯੰਗ ਯੂਥ ਭਰਾ ਹੋਣਗੇ ਜਿਹਨਾਂ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਤੇ ਗੁੱਸਾ ਚੜਿਆ ਹੋਊਗਾ ਲੱਗਦਾ ਕੁਝ ਪੈਸਿਆਂ ਦੇ ਲਾਲਚ ਵਿੱਚ ਬਿਲ ਮੈਂ ਮੈਂ ਇਸ ਗੱਲ ਤੇ ਕਹਿਣਾ ਚਾਹੁੰਦਾ ਕਿ ਠੀਕ ਹੈ ਨਾ ਬਿਨਾਂ ਸਾ ਪਰ ਸਹੀ ਤਰੀਕੇ ਨਾਲ ਕਰਨਾ ਸਹੀ ਤਰੀਕੇ ਨਾਲ ਕਰਨ ਸਹੀ ਤਰੀਕੇ ਨਾਲ ਪੈਸੇ ਕਮਾਉਣ ਵੇਖੋ ਸਹੀ ਤਰੀਕੇ ਨਾਲ ਇਹਦੇ ਉਹਨਾਂ ਤੁਹਾਨੂੰ ਮੈਂ ਇੱਕ ਹੋਰ ਇਹਦੀਆਂ ਜਿਹੜੀ ਪੇਸਟਾ ਤੇਰੀ ਆਈਡੀ ਆ ਮੈਂ ਸ਼ੇਅਰ ਕਰੂੰਗਾ ਇਹਦੇ ਨਾਲ ਜਿਹੜੀ ਦੀ ਡਰੈਸਿੰਗ ਆ ਨਾ ਡਰੈਸਿੰਗ ਸੈਂਸ ਉਹ ਚੈੱਕ ਕਰਿਓ ਇਹਦੇ ਇਹਦੇ ਕੱਪੜੇ ਵੇਖਿਓ ਕਿੱਦਾਂ ਦੇ ਕੱਪੜੇ ਪਾਉਂਦੀ ਏ ਸਾਡੇ ਜਿਹੜਾ ਕਲਚਰ ਆ ਨਾ ਪੰਜਾਬ ਦਾ ਉਹਨੂੰ ਇਹ ਬਦਨਾਮ ਕਰਨ ਦੇ ਆ ਇਹਨਾਂ ਦੇ ਜਿਹੜੇ ਜੇ ਸਹੀ ਤਰੀਕੇ ਨਾਲ ਆਪਣੀ ਵੀਡੀਓ ਪਾਉਣ ਸਹੀ ਤਰੀਕੇ ਨਾਲ ਡਵੈਲਪ ਅੰਬਸਦਰ ਨੂੰ ਜਿਹੜਾ ਵਾ ਦੱਸਣ ਇਹਦੇ ਬਾਰੇ ਕਿ ਸਾਡੇ ਅੰਬਸਦਰ ਦੀਆਂ ਕੁਰਬਾਨੀਆਂ ਜਾਂ ਕੋਸ਼ਿਸ਼ਾਂ ਕਿੱਥੇ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਪਬਲਿਸਿਟੀ ਚਾਹੀਦੀ ਹੈ ਨਾ ਸਹੀ ਤਰੀਕੇ ਨਾਲ ਚੱਲਣ ਦੇ ਪਬਲਿਸਿਟੀ ਕਿਉਂ ਨਾ ਦੇਣਗੇ ਮੈਂ ਆਪਣੇ ਭਰਾਵਾਂ ਨੂੰ ਖਾਸ ਕਰਕੇ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਨੂੰ ਲਾਈਕ ਨਾ ਕਰਿਆ ਕਰੋ ਇਹਨਾਂ ਨੂੰ ਬਲੌਕ ਕਰਿਆ ਕਰੋ ਇਹਨਾਂ ਨੂੰ ਲਾਂਭਤਾ ਪਾਇਆ ਕਰੋ ਕਿ ਇਹਨਾਂ ਨੂੰ ਪਤਾ ਲੱਗੇ ਗਾਗ ਦੀ ਜੁਰਤ ਨਾ ਪਵੇ ਵੀਡੀਓ ਪਾਉਣ ਦੀ ਗਰਨਾ ਮਾफी ਮੰਗਣੀ ਚਾਹੀਦੀ ਆ ਤੇ ਬਿਲਕੁਲ ਬਿਲਕੁਲ ਭਾਈ ਜੀ 24 ਘੰਟੇ ਦੇ ਵਿੱਚ ਭਾਈ ਜੀ ਇਹ ਮਾफी ਮੰਗੇ ਵੀਡੀਓ ਡਿਲੀਟ ਕਰੇ ਨਹੀਂ ਤੇ ਸਾਰੇ ਸ਼ਹਿਰ ਦੇ ਮੌਜੂਦ ਲੋਕ ਯੰਗ ਆਪਣੇ ਭਰਾਵਾਂ ਨੂੰ ਬੇਇੱਜ਼ਤੀ ਕਰਨਾ ਚਾਹੁੰਨਾ ਕਿ ਆ ਉਹ ਇਕੱਠੇ ਹੋਈਏ ਇਕੱਠੇ ਹੋ ਕੇ ਮੈਨ ਕੋਮਿਸ਼ਨਰ ਸਾਹਿਬ ਨੂੰ ਤਰਖਾਸ ਦੇ ਕੇ ਤੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕਰਾਈਏ ਤੇ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਇਹ ਗਾਹ ਤੋਂ ਜਿਹੜੇ ਇਨਫਲੂਐਂਸਰ ਆ ਉਹ ਸਹੀ ਤਰੀਕੇ ਨਾਲ ਆਪਣਾ ਬਿਜ਼ਨਸ ਕਰਾਉ ਆਪਾਂ ਕਿ ਇਹ ਬਿਜ਼ਨਸ ਇਹ ਰੋਕ-ਟੋਕ ਨਹੀਂ ਕਰਦੇ ਕੁਝ ਨਹੀਂ ਪਰ ਯਾਰ ਸਹੀ ਤਰੀਕੇ ਨਾਲ ਚਲੋ ਸਹੀ ਤਰੀਕੇ ਨਾਲ ਆਪਣਾ